ਗੋਸ਼ੇਨ ਦੇ ਵਿੱਚੋਂ ਕੱਢਣਾ ਆ ਤੇ ਉਹਨੇ ਆਪਣੀ ਦੁਲਹਨ ਨੂੰ ਚੱਕ ਕੇ ਲੈ ਜਾਣਾ ਆ। ਹੁਣ ਉਹਨੇ ਸਾਨੂੰ ਇੱਧਰ ਉੱਧਰ ਉਜਾੜਾਂ ਦੇ ਵਿੱਚ ਨਹੀਂ ਲਏ ਫਿਰਨਾ, ਕਿਉਂਕਿ ਉਹ ਸਮਾਂ ਬੀਤ ਚੁੱਕਿਆ ਆ। ਹੁਣ ਸਾਨੂੰ ਉਹਨੇ ਗੋਸ਼ੇਨ ਦੇ ਅੰਦਰ ਰੱਖਿਆ ਆ ਤੇ ਉਹਨੇ ਸਿੱਧਾ ਹੀ ਆਪਣੀ ਦੁਲਹਨ ਨੂੰ ਜਿਹੜਾ ਆ ਉਹ ਸਵਰਗ ਰਾਜ ਦੇ ਵਿੱਚ ਲੈ ਕੇ ਜਾਣਾ, ਅਰਥਾਤ ਵਾਅਦੇ ਦੀ ਧਰਤੀ ਦੇ ਵਿੱਚ ਲੈ ਕੇ ਜਾਣਾ ਆ। ਇਸ ਲਈ ਜਿੱਦਾਂ ਜਦੋਂ ਅਸੀਂ ਦੇਖਦੇ ਹਾਂ ਕੂਚ ਦੀ ਕਿਤਾਬ ਦੇ ਵਿੱਚ, ਤੇ ਉੱਥੇ ਲਿਖਿਆ ਆ ਕਿ ਯਹੋਵਾ ਪਰਮੇਸ਼ਵਰ ਨੇ ਮੂਸਾ ਨੂੰ ਕਿਹਾ ਕਿ ਜੋ ਕੁਛ ਵੀ ਤੁਹਾਡਾ ਜੂਆਂ ਦੇ ਵਿੱਚ ਆ, ਹੱਦਾਂ ਦੇ ਵਿੱਚ ਆ, ਜੋ ਵੀ ਤੁਹਾਡੇ ਮਾਲ ਡੰਗਰ, ਜੋ ਵੀ ਚੀਜ਼ਾਂ ਹੈ ਨਾ, ਤੁਸੀਂ ਉਹਨਾਂ ਨੂੰ ਘਰ ਨੂੰ ਲੈ ਆਓ, ਆਪਣੇ ਘਰਾਂ ਦੇ ਅੰਦਰ ਲੈ ਆਓ, ਆਪਣੇ ਫਾਟਕਾਂ ਦੇ ਅੰਦਰ ਲੈ ਆਓ। ਔਰ ਉਹਨਾਂ ਦੇ ਵਿੱਚੋਂ ਕੁਛ ਲੋਕੀ ਸੀਗੇ ਜਿਹੜੇ ਫੈਰੋ ਦੇ ਮਹਿਲ ਵਿੱਚ ਵੀ ਕੰਮ ਕਰਦੇ ਸੀਗੇ, ਤੇ ਉਹ ਉਹਨਾਂ ਨੇ ਜਦੋਂ ਦੇਖਿਆ ਕਿ ਪਹਿਲਾਂ ਮੂਸਾ ਨੇ ਇੰਨੀਆਂ ਵਾਰਨਿੰਗਸ ਦਿੱਤੀਆਂ ਯਾਰ, ਜੋ ਵਾਰਨਿੰਗਸ ਮੂਸਾ ਆਪਣੇ ਪਰਮੇਸ਼ਵਰ ਤੋਂ ਸੁਣ ਕੇ ਦਿੰਦਾ ਆ, ਐਗਜ਼ੈਕਟਲੀ ਉੱਦਾਂ ਹੀ ਹੋ ਰਿਹਾ ਆ, ਤਾਂ ਉਹਨਾਂ ਨੇ ਦੇਖਿਆ ਕਿ ਅਗਰ ਹੁਣ ਇਹਨੇ ਵਾਰਨਿੰਗ ਦਿੱਤੀ ਆ ਤਾਂ ਹੁਣ ਵੀ ਕੁਛ ਵੱਡਾ ਹੋਣ ਵਾਲਾ ਆ। ਤੇ ਉਹਨਾਂ ਨੇ ਵੀ ਉਹ ਆਵਾਜ਼ ਸੁਣ ਕੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਸੀ ਵਿੱਚੋਂ ਕੁਛ ਲੋਕਾਂ ਨੇ ਜਿਹੜੇ ਈਵਨ then ਕਿ ਮਹਿਲ 'ਚ ਹੀ ਕੰਮ ਕਰਦੇ ਸੀ, ਰਾਜੇ ਦੇ ਲਈ ਕੰਮ ਕਰਦੇ ਸੀ, ਉਹਨਾਂ ਨੇ ਉਹਨਾਂ ਚੀਜ਼ਾਂ ਨੂੰ ਆਪਣੀਆਂ ਜੂਹਾਂ ਦੇ ਅੰਦਰ ਲੈ ਆਂਦਾ। ਉਹਨਾਂ ਨੇ ਮਤਲਬ ਉਹਨਾਂ ਹੱਦਾਂ 'ਚੋਂ ਲੈ ਆਂਦਾ ਔਰ ਆਪਣੇ ਘਰਾਂ 'ਚ ਲੈ ਆਂਦਾ। ਔਰ ਲਿਖਿਆ ਹੈ ਵਚਨ ਦੇ ਵਿੱਚ ਕਿ ਜਿਹੜੇ ਆਪਣੇ ਘਰਾਂ ਦੇ ਵਿੱਚ ਲੈ ਆਏ ਆਪਣੇ ਮਾਲ ਡੰਗਰ ਨੂੰ, ਉਹਨਾਂ ਦਾ ਮਾਲ ਡੰਗਰ ਬਚਾਇਆ ਗਿਆ, ਦੂਜਿਆਂ ਦੇ ਉੱਤੇ ਇੱਕ ਵੱਡੀ ਆਫਤ ਆ ਗਈ। ਸੋ ਮੈਂ ਤੁਹਾਨੂੰ ਇਹੀ ਕਹੂੰਗੀ ਕਿ ਤੁਸੀਂ ਪ੍ਰੋਟੈਕਸ਼ਨ ਦੇ ਵਿੱਚ ਲੈ ਲਵੋ, ਸਾਰੀਆਂ ਚੀਜ਼ਾਂ ਨੂੰ ਆਪਣੀਆਂ ਹੱਦਾਂ ਦੇ ਅੰਦਰ ਲਿਆਓ, ਗੋਸ਼ੇਨ ਦੇ ਅੰਦਰ ਲਿਆਓ, ਤਾਂ ਜੋ ਉਹ ਸਭ ਦੀਆਂ ਸਭ ਚੀਜ਼ਾਂ ਜਿਹੜੀਆਂ ਆ ਉਹ ਬਚੀਆਂ ਰਹਿਣ। ਹਾਲੇਲੂਇਆ। ਤੇ ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਆਲਰੇਡੀ ਕਵਰਡ ਆ, ਤੁਸੀਂ ਗੋਸ਼ੇਨ ਦੇ ਅੰਦਰ ਆ ਔਰ ਤੁਹਾਡੇ ਜੀਵਨ ਦੇ ਵਿੱਚ ਵੱਡੇ ਕੰਮ ਹੋ ਰਹੇ ਆ ਔਰ ਪ੍ਰਭੂ ਤੁਹਾਡੇ ਜੀਵਨ ਦੇ ਵਿੱਚ ਵੱਡਾ ਕੰਮ ਕਰ ਰਹੇ ਆ। ਹਾਲੇਲੂਇਆ। ਸੋ ਆਓ ਹੁਣ ਵਚਨ ਦਾ ਟਾਈਮ ਆ ਤੇ ਅਸੀਂ ਜ਼ਰੂਰ ਜਿਹੜਾ ਹੈ ਵਚਨ ਦੇ ਵਿੱਚੋਂ ਗੌਰ ਕਰਾਂਗੇ ਔਰ ਵਚਨ ਦੇ ਵਿੱਚੋਂ ਅਸੀਂ ਸਿੱਖਾਂਗੇ ਔਰ ਵਚਨ ਦੇ ਵਿੱਚ ਅਸੀਂ ਦੇਖਾਂਗੇ ਕਿ ਜਦੋਂ ਸਾਨੂੰ ਪਰਮੇਸ਼ਵਰ ਦਾ ਸ਼ਬਦ, ਪਰਮੇਸ਼ਵਰ ਦਾ ਵਚਨ ਜਿਹੜਾ ਆ ਉਹ ਮਿਲ ਜਾਂਦਾ ਆ, ਅਸੀਂ ਜਦੋਂ ਉਸ ਵਚਨ ਨੂੰ ਪੜ੍ਹਦੇ ਹਾਂ, ਜਦੋਂ ਅਸੀਂ ਉਹਨੂੰ ਆਪਣੀ ਜ਼ਿੰਦਗੀ ਤੇ ਅਪਲਾਈ ਕਰਦੇ ਹਾਂ, ਤਾਂ ਫਿਰ ਸਾਡੇ ਜੀਵਨ ਵਿੱਚ ਕੀ ਹੁੰਦਾ ਆ। ਵਿਸ਼ਾ ਕੀ ਹੈ, ਸਬਜੈਕਟ ਕੀ ਹੈ ਕਿ ਜਦੋਂ ਪਰਮੇਸ਼ਵਰ ਦਾ ਵਚਨ ਸਾਡੇ ਜੀਵਨ ਵਿੱਚ ਸਾਨੂੰ ਮਿਲਦਾ ਆ, ਅਸੀਂ ਉਸ ਵਚਨ ਨੂੰ ਪੜ੍ਹਦੇ ਹਾਂ, ਉਹਨੂੰ ਆਪਣੇ ਜੀਵਨ ਦੇ ਉੱਤੇ ਲਾਗੂ ਕਰਦੇ ਹਾਂ, ਤੇ ਫਿਰ ਸਾਡੇ ਜੀਵਨ ਦੇ ਵਿੱਚ ਕੀ ਹੁੰਦਾ ਆ, ਅਸੀਂ ਅੱਜ ਇਸ ਚੀਜ਼ ਦੇ ਉੱਤੇ ਜਿਹੜਾ ਆ ਉਹ ਗੱਲਬਾਤ ਕਰਾਂਗੇ। ਔਰ ਅਸੀਂ ਜਦੋਂ ਪਵਿੱਤਰ ਬਾਈਬਲ ਨੂੰ ਵੱਖ-ਵੱਖ ਐਂਗਲ ਤੋਂ ਦੇਖਦੇ ਹਾਂ, ਵੱਖ-ਵੱਖ ਬਾਈਬਲ ਦੇ ਬੁੱਕਸ ਜਿਹੜੇ ਆ ਉਹਨਾਂ ਨੂੰ ਪੜ੍ਹਦੇ ਹਾਂ, ਤੇ ਉਦੋਂ ਸਾਨੂੰ ਸਮਝ ਆਉਂਦੀ ਹੈ ਕਿ ਜਦੋਂ ਅਸੀਂ ਡਿਸਕਵਰ ਕਰਦੇ ਹਾਂ ਪਰਮੇਸ਼ਵਰ ਦਾ ਵਰਡ ਜਦੋਂ ਸਾਡੀ ਲਾਈਫ 'ਚ ਡਿਸਕਵਰ ਹੋ ਜਾਂਦਾ ਆ, ਅਸੀਂ ਉਹਨੂੰ ਰੀਡ ਕਰਦੇ ਹਾਂ ਐਂਡ ਅਪਲਾਈ ਕਰਦੇ ਹਾਂ, ਤਦ ਕੀ ਹੁੰਦਾ ਸਾਡਾ ਮਾਈਂਡ ਸੈਟ। ਸਭ ਤੋਂ ਪਹਿਲੀ ਚੀਜ਼ ਕੀ ਬਦਲਦਾ? ਸਾਡਾ ਮਾਈਂਡ ਸੈਟ। ਅਸੀਂ ਆਪਣੇ ਆਪ ਨੂੰ ਨਾ ਕੁਛ ਚੀਜ਼ਾਂ ਦੇ ਵਿੱਚ ਅਸੀਂ ਜਕੜ ਲਿਆ ਸੀਗਾ। ਐਕਚੁਅਲੀ ਅਸੀਂ ਖੁਦ ਨਹੀਂ ਜਕੜਦੇ, ਸਾਡੀ ਸੁਸਾਇਟੀ ਸਾਨੂੰ ਜਕੜਦੀ ਹੈ।
ਫੋਰ ਐਗਜ਼ਾਮਪਲ ਕਿ ਜਦੋਂ ਬੱਚਾ ਪੈਦਾ ਹੋਇਆ, ਉਹਨੂੰ ਨਹੀਂ ਪਤਾ ਕਿ ਜੇ ਬਿੱਲੀ ਅੱਗੋਂ ਦੀ ਲੰਘ ਗਈ ਤਾਂ ਨੁਕਸਾਨ ਹੋ ਸਕਦਾ ਆ। ਮੈਂ ਤਾਂ ਯਕੀਨ ਕਰਦੀ ਨਹੀਂ ਇਸ ਗੱਲ 'ਚ ਬਿਲਕੁਲ ਵੀ, ਕਿਉਂਕਿ ਮੈਨੂੰ ਪਤਾ ਆ ਕਿ ਸਭ ਚੀਜ਼ਾਂ ਮੇਰੀ ਭਲਾਈ ਦੇ ਲਈ ਕੰਮ ਕਰਦੀਆਂ। ਉਹ ਬਿੱਲੀ ਨੇ ਵੀ ਤੇ ਵਿਚਾਰੀ ਨੇ ਕਿਸੇ ਪਾਸਿਓਂ ਦੀ ਲੰਘਣਾ ਹੀ ਆ। ਹੁਣ ਬਿੱਲੀ ਆ, ਹਵਾਈ ਜਹਾਜ਼ ਥੋੜ੍ਹੀ ਕਿ ਉੱਤੇ ਹੀ ਅਸਮਾਨ ਦੇ ਵਿੱਚ ਤੁਰੀ ਫਿਰੇ। ਆਫਟਰ ਆਲ ਤੇ ਉਹਨੇ ਰਸਤੇ ਤੋਂ ਹੀ ਤੁਰ ਕੇ ਜਾਣਾ ਆ। ਪਰ ਬਹੁਤ ਸਾਰੇ ਲੋਕੀ ਜਿਹੜੇ ਆ ਇਹਨਾਂ ਨੌਨਸੈਂਸ ਚੀਜ਼ਾਂ ਦੇ ਵਿੱਚ ਬਲੀਵ ਕਰਦੇ ਆ। ਪਰ ਜਦੋਂ ਅਸੀਂ ਪੈਦਾ ਹੋਏ, ਸਾਨੂੰ ਨਹੀਂ ਪਤਾ ਸੀ। ਇਹ ਬੜੀ ਮਜ਼ੇ ਦੀ ਇੰਟਰਸਟਿੰਗ ਗੱਲ ਤੁਹਾਨੂੰ ਲੱਗੂਗੀ ਕਿ ਸਾਡੇ ਅੰਦਰ ਜਿਹੜੀਆਂ ਚੀਜ਼ਾਂ ਆ, ਉਹ ਮਨੁੱਖਾਂ ਦੇ ਦੁਆਰਾ ਫੀਡ ਕੀਤੀਆਂ ਗਈਆਂ ਆ। ਸਾਡਾ ਡਾਟਾ ਮਨੁੱਖਾਂ ਨੇ ਫੀਡ ਕੀਤਾ ਹੈ। ਤੁਸੀਂ ਦੇਖੋ, ਜਦੋਂ ਤੁਸੀਂ ਪੈਦਾ ਹੋਏ, ਤੁਹਾਨੂੰ ਨਹੀਂ ਪਤਾ ਤੁਹਾਡਾ ਚਾਚਾ ਕੌਣ ਆ, ਤੁਹਾਡਾ ਤਾਇਆ ਕੌਣ ਆ, ਤੁਹਾਡੀ ਭੂਆ ਕੌਣ, ਫੁੱਫੜ, ਮਾਸੜ, ਮਾਮਾ ਕੌਣ ਆ। ਤੁਹਾਨੂੰ ਦੱਸਿਆ ਜਾਂਦਾ ਹੈ, ਜਦੋਂ ਤੁਹਾਡੇ ਘਰ ਦੇ ਵਿੱਚ ਕੋਈ ਜੀ ਆਉਂਦਾ ਆ, ਤੁਹਾਨੂੰ ਦੱਸਿਆ ਜਾਂਦਾ ਕਿ ਇਹ ਤੇਰਾ ਮਾਮਾ ਲੱਗਦਾ ਆ, ਇਹ ਤੁਹਾਡੇ ਮਾਸੜ ਜੀ ਆ, ਇਹ ਤੇਰੀ ਦੀਦੀ ਆ, ਇਹ ਤੇਰਾ ਭਾ ਆ। ਛੋਟੇ ਬੱਚੇ ਨੂੰ ਇਸ ਤਰੀਕੇ ਨਾਲ ਇੰਟਰੋਡਿਊਸ ਕਰਾਉਂਦੇ ਆ, ਫੇਰ ਪਤਾ ਲੱਗਦਾ ਹੈ। ਇੱਥੋਂ ਤੱਕ ਕਿ ਜਦੋਂ ਅਸੀਂ ਵੱਡੇ ਵੀ ਹੋ ਜਾਂਦੇ ਆ, ਜਿੱਦਾਂ ਜਿੱਦਾਂ ਕੁੜੀਆਂ ਜਦੋਂ ਮੈਰਿਜ ਕਰਾ ਕੇ ਆਪਣੇ ਸਹੁਰਿਆਂ ਦੇ ਜਾਂਦੀਆਂ ਆ, ਤੇ ਉਨ ਉਹਨਾਂ ਨੂੰ ਵੀ ਬਹੁਤ ਸਾਰੇ ਰਿਸ਼ਤੇਦਾਰਾਂ ਦਾ ਨਹੀਂ ਪਤਾ ਹੁੰਦਾ, ਰਾਈਟ? ਫਿਰ ਉਹਨਾਂ ਨੂੰ ਇੰਟਰੋਡਿਊਸ ਕਰਾਇਆ ਜਾਂਦਾ। ਅਗਰ ਕੋਈ ਇੰਟਰੋਡਿਊਸ ਕਰਾਉਣ ਵਾਲਾ ਨਾ ਹੋਵੇ ਤਾਂ ਉਹਨੂੰ ਪਤਾ ਹੀ ਨਹੀਂ ਹੈ ਕਿ ਜੋ ਮੇਰੇ ਘਰ ਵਿੱਚ ਆਇਆ ਉਹ ਮਾਮੀ ਆ ਕਿ ਮਾਸੀ ਆ, ਮਾਮਾ ਆ ਕਿ ਮਾਸੜ ਆ। ਬਸ ਉਹਨੂੰ ਪਤਾ ਆ ਕਿ ਸਾਡੇ ਘਰ ਕੋਈ ਗੈਸਟ ਆਇਆ ਹੈ, ਪਰ ਉਹਨੂੰ ਕੋਈ ਇੰਟਰੋਡਿਊਸ ਕਰਾਉਂਦਾ ਆ ਕਿ ਇਹ ਜਿਹੜਾ ਹੈ ਤੇਰਾ ਮਾਮਾ ਆ, ਇਹ ਜਿਹੜਾ ਹੈ ਤੇਰੀ ਮਾਸੀ ਆ, ਜੋ ਵੀ ਕੁਛ ਆ, ਜੋ ਵੀ ਰਿਸ਼ਤਾ ਆ, ਉਹ ਇੰਟਰੋਡਿਊਸ ਕਰਾਇਆ ਜਾਂਦਾ। ਆਟੋਮੈਟਿਕਲੀ ਤੁਹਾਨੂੰ ਕੁਛ ਨਹੀਂ ਪਤਾ, ਤੁਸੀਂ ਜਦੋਂ ਆਉਂਦੇ ਆ ਤੁਸੀਂ ਬਿਲਕੁਲ ਬਲੈਂਕ ਸ਼ੀਟ ਹੁੰਦੇ ਹੋ, ਐਨ ਜਿਹੜਾ ਹੈ ਕੋਰਾ ਕਾਗਜ਼। ਫਿਰ ਇਹਦੇ ਉੱਤੇ ਆਪਣੀ ਮਰਜ਼ੀ ਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਜਿਹੜੇ ਵੀ ਅਟੈਚਡ ਆ ਨਾ, ਉਹ ਕੋਈ ਕੁਛ ਲਿਖਦਾ ਆ, ਕੋਈ ਲਿਖਦਾ ਤੇਰੀ ਮਾਸੀ ਚੰਗੀ ਨਹੀਂ ਆ, ਕੋਈ ਲਿਖਦਾ ਤੇਰੀ ਭੂਆ ਚੰਗੀ ਨਹੀਂ ਆ, ਕੋਈ ਲਿਖਦਾ ਆ ਕਿ ਤੇਰੀ ਮੰਮੀ ਜਿਹੜੀ ਆ ਉਹ ਅਨਪੜ੍ਹ ਆ, ਇਹਨੂੰ ਅਕਲ ਹੈ ਨਹੀਂ, ਕੋਈ ਲਿਖਦਾ ਆ ਕਿ ਤੇਰਾ ਡੈਡੀ ਜਿਹੜਾ ਆ ਉਹਨੂੰ ਅਕਲ ਹੈ ਨਹੀਂ, ਕੋਈ ਲਿਖਦਾ ਕਿ ਸਿਰਫ ਤੇਰਾ ਡੈਡੀ ਹੀ ਇਸ ਦੁਨੀਆ ਦਾ ਸਭ ਤੋਂ ਚੰਗਾ ਵਿਅਕਤੀ ਆ, ਕੋਈ ਲਿਖਦਾ ਕਿ ਤੇਰੀ ਮੰਮੀ ਜਿਹੜੀ ਆ ਉਹ ਹੀ ਸਭ ਤੋਂ ਅਕਲਮੰਦ ਆ। ਤਾਂ ਮਤਲਬ ਜੋ ਕਿਸੇ ਦਾ ਦਿਲ ਕਰਦਾ, ਜੋ ਜੋ ਲੱਗਦਾ ਆ, ਜੋ ਦਾਦੀ ਦਾ ਜੀ ਕਰਦਾ ਦਾਦੀ ਲਿਖਦੀ ਆ, ਜੋ ਦਾਦੇ ਦਾ ਜੀ ਕਰਦਾ ਉਹ ਇਸ ਕਾਗਜ਼ ਦੇ ਉੱਤੇ ਉਹ ਲਿਖਦਾ ਆ, ਜੋ ਗੁਆਂਢੀ ਦਾ ਜੀ ਕਰਦਾ ਉਹ ਲਿਖਦਾ ਆ। ਕੁਛ ਆਪਣੇ ਆਪ ਦੇ ਵਿੱਚ ਸਿਆਣੇ ਲੋਕ ਜਿਹੜੇ ਸਮਝਦੇ ਆ ਉਹ ਲਿਖਦੇ ਆ ਬਹੁਤ ਸਾਰੀਆਂ ਚੀਜ਼ਾਂ ਨੂੰ, ਜਿਨ੍ਹਾਂ ਵਿੱਚੋਂ ਲਿਖ ਦਿੰਦੇ ਆ ਕਿ ਜੇ ਖਾਲੀ ਟੋਕਰਾ ਕੋਈ ਲੈ ਕੇ ਗਿਆ ਤਾਂ ਇੱਦਾਂ ਹੋ ਜਾਣੀ ਆ, ਜੇ ਕੋਈ ਭਰਿਆ ਟੋਕਰਾ ਲੈ ਕੇ ਗਿਆ ਤਾਂ ਇੱਦਾਂ ਹੋ ਜਾਣੀ, ਬਿੱਲੀ ਲੰਘ ਗਈ ਇੱਦਾਂ ਹੋ ਜਾਣੀ, ਛਿੱਕ ਵੱਜੀ ਤਾਂ ਇੱਦਾਂ ਹੋ ਜਾਣੀ। ਸਾਡਾ ਨਾ ਇੱਕ ਮਾਈਂਡ ਸੈੱਟ ਹੋ ਜਾਂਦਾ। ਇਹ ਸਭ ਚੀਜ਼ਾਂ ਇੰਨੀ ਕੁ ਵਾਰੀ ਰਿਪੀਟ ਹੁੰਦੀਆਂ, ਇੰਨੀ ਕੁ ਵਾਰੀ ਰਿਪੀਟ ਹੁੰਦੀਆਂ ਕਿ ਫਿਰ ਮਿਟਦੀਆਂ ਨਹੀਂ। ਤੁਸੀਂ ਕਿੰਨੀ ਵਾਰੀ ਚਾਚਾ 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 ਕਹਿੰਦੇ ਆ, ਤਾਇਆ, ਤਾਈ, ਭਾਜੀ, ਭੈਣ ਜੀ, ਦੀਦੀ, ਜੀਜਾ ਜੀ, ਮਤਲਬ ਇਹ ਸਭ ਰਿਸ਼ਤਿਆਂ ਨੂੰ ਅਸੀਂ ਕਿੰਨੀ ਜ਼ਿਆਦਾ ਵਾਰੀ ਰਿਪੀਟ ਕਰਦੇ ਹਾਂ, ਔਰ ਜਿੰਨੀ ਜ਼ਿਆਦਾ ਵਾਰੀ ਅਸੀਂ ਉਸ ਚੀਜ਼ ਨੂੰ ਰਿਪੀਟ ਕਰਦੇ, ਉਹ ਉਨਾ ਹੀ ਪੱਕਾ ਹੋ ਜਾਂਦਾ ਔਰ ਉਨਾ ਹੀ ਜ਼ਿਆਦਾ ਗੂੜਾ ਹੋ ਜਾਂਦਾ।
ਸਮਝ ਰਹੇ ਹੋ? ਇਦਾਂ ਹੀ ਕੁਝ ਚੀਜ਼ਾਂ ਸਾਡੇ ਉੱਤੇ ਬਹੁਤ ਗੂੜ੍ਹੀਆਂ ਹੋ ਚੁੱਕੀਆਂ, ਬਹੁਤ ਜ਼ਿਆਦਾ ਗੂੜ੍ਹੀਆਂ ਹੋ ਚੁੱਕੀਆਂ। ਉਹਨਾਂ ਚੋਂ ਕੁਝ ਚੀਜ਼ਾਂ ਚੰਗੀਆਂ ਆ ਤੇ ਕੁਝ ਚੀਜ਼ਾਂ ਮਾੜੀਆਂ ਆ। ਪਰ ਜਦੋਂ ਸਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਵਚਨ ਆਉਂਦਾ ਆ, ਉਦੋਂ ਸਾਡੇ ਜੀਵਨ ਦੇ ਵਿੱਚ ਚਾਨਣ ਆਉਂਦਾ ਆ, ਉਦੋਂ ਸਾਡੇ ਜੀਵਨ ਦੇ ਵਿੱਚ ਰੋਸ਼ਨੀ ਆ ਜਾਂਦੀ ਆ। ਔਰ ਕੁਛ ਚੀਜ਼ਾਂ ਜਿਹੜੀਆਂ ਗਲਤ ਆ, ਉਹ ਰੋਸ਼ਨੀ ਵਿੱਚ ਸਾਨੂੰ ਸਮਝ ਆਉਂਦੀਆਂ ਕਿ ਇਹ ਚੀਜ਼ਾਂ ਗਲਤ ਆ, ਇਹ ਚੀਜ਼ਾਂ ਜਿਹੜੀਆਂ ਇਹ ਕਿੱਦਾਂ ਪੈਦਾ ਹੋਈਆਂ, ਸਾਡੇ ਮਾਈਂਡ ਵਿੱਚ ਇਹ ਸੋਚਾਂ ਕਿੱਥੋਂ ਆਈਆਂ, ਸਾਡੇ ਅੰਦਰ ਇਹ ਚੀਜ਼ ਕਿੱਥੋਂ ਆਈ, ਇਹ ਵਹਿਮ ਭਰਮ ਕਿੱਥੋਂ ਆਏ। ਔਰ ਜਿੰਨਾ ਤੁਸੀਂ ਜਿੱਦਾਂ ਤੁਸੀਂ ਵਹਿਮ ਭਰਮ ਬਾਰ-ਬਾਰ ਸੁਣੇ, ਬਾਰ-ਬਾਰ ਦੇਖੋ, ਇੱਕ ਵਾਰੀ ਛਿੱਕ ਮਾਰੀ ਤੇ ਕਿਸੇ ਨੇ ਕਿਹਾ ਕਿ ਨਹੀਂ ਤੁਰਨਾ, ਜੁੱਤੀ ਝਾੜੋ। ਫੇਰ ਤੁਸੀਂ ਛਿੱਕ ਮਾਰੀ ਤਾਂ ਫੇਰ ਕਿਸੇ ਹੋਰ ਨੇ ਕਿਹਾ ਕਿ ਨਹੀਂ ਤੁਰਨਾ, ਜੁੱਤੀ ਝਾੜੋ। ਫੇਰ ਛਿੱਕ ਮਾਰੀ, ਫੇਰ ਕਿਸੇ ਤੀਜੇ ਨੇ ਕਿਹਾ, ਤੁਸੀਂ ਨਾਨਕੇ ਗਏ ਤੇ ਉੱਥੇ ਵੀ ਇਦਾਂ, ਦਾਦਕੇ ਗਏ ਤੇ ਉੱਥੇ ਵੀ। ਕੀ ਹੋਇਆ? ਤੁਹਾਡੇ ਅੰਦਰ ਉਹ ਚੀਜ਼ ਛਪ ਗਈ। ਹੁਣ ਜਿੰਨੀ ਗੂੜ੍ਹੀ ਲਿਖੀ ਹੋਈ ਆ, ਉਨਾ ਹੀ ਉਹਨੂੰ ਇਰੇਜ਼ ਕਰਨਾ ਜਿਹੜਾ ਆ ਨਾ, ਉਹ ਹਾਰਡ ਆ। ਮਿਟਾਉਣਾ ਉਹਨੂੰ ਓਨਾ ਹੀ ਔਖਾ ਆ, ਪਰ ਮਿਟਾਉਣ ਲਈ ਮਿਹਨਤ ਕਰਨੀ ਪਏਗੀ। ਤੁਸੀਂ ਦੇਖੋ ਕਿ ਇੱਕ ਫਿੱਕੀ ਜਿਹੀ ਚੀਜ਼ ਆ, ਉਹਨੂੰ ਅਗਰ ਤੁਸੀਂ ਕਵਰ ਕਰਨਾ ਆ ਤਾਂ ਤੁਸੀਂ ਇੱਕ ਕੋਟ ਜਿਹੜਾ ਆ ਪੇਂਟ ਦਾ ਲਾਇਆ ਤੇ ਉਹ ਕਵਰ ਹੋ ਜਾਏਗਾ। ਪਰ ਅਗਰ ਉਹ ਡਾਰਕ ਆ, ਬੋਲਡ ਆ, ਤਾਂ ਹੋਏਗਾ ਕਿ ਉਹਦੇ ਉੱਤੇ ਤੁਹਾਨੂੰ ਬਹੁਤ ਸਾਰੇ ਕੋਟ ਜਿਹੜੇ ਆ ਉਹ ਪੇਂਟ ਦੇ ਲਾਉਣੇ ਪੈਣਗੇ, ਫਿਰ ਜਾ ਕੇ ਉਹ ਚੀਜ਼ ਜਿਹੜੀ ਆ ਨਜ਼ਰ ਆਉਣੀ ਬੰਦ ਹੋਏਗੀ। ਫਿੱਕੀ ਜਿਹੀ ਪੈਨਸਲ ਨਾਲ ਲਿਖਿਆ ਤੇ ਤੁਸੀਂ ਮਾੜਾ ਜਿਹਾ ਇਰੇਜ਼ ਕਰਦੇ ਹੋ ਤੇ ਉਹ ਰੱਬ ਹੋ ਜਾਂਦਾ ਹੈ, ਉਹ ਖਤਮ ਹੋ ਜਾਂਦਾ। ਇਸੇ ਤਰ੍ਹਾਂ ਤੁਸੀਂ ਜੇ ਗੂੜ੍ਹਾ ਲਿਖਿਆ ਆ ਤੇ ਉਹ ਹੇਠਲੇ ਪੇਜ ਤੱਕ ਛਪਿਆ ਹੋਇਆ ਹੈ ਤੇ ਉਹ ਮਿਟਾਇਆ ਵੀ ਮਿਟਦਾ ਨਹੀਂ, ਕਿਤੇ ਨਾ ਕਿਤੇ ਉਹਦਾ ਨਿਸ਼ਾਨ ਜਿਹੜਾ ਬਾਕੀ ਰਹਿ ਜਾਂਦਾ। ਹੁਣ ਅਸੀਂ ਇਹਨਾਂ ਚੀਜ਼ਾਂ ਨੂੰ ਮਿਟਾਉਣਾ ਆ, ਜਿੰਨੀ ਵਾਰੀ ਤੁਸੀਂ ਉਹਨੂੰ ਗੂੜ੍ਹਾ ਕੀਤਾ ਹੈ ਨਾ, ਓਨੀ ਵਾਰੀ ਉਹਨੂੰ ਫਿੱਕਾ ਕਰੋ। ਹੁਣ ਓਨੀ ਵਾਰੀ ਉਹਨੂੰ ਫਿੱਕਾ ਕਿੱਦਾਂ ਕਰਾਂਗੇ? ਵਚਨ ਦੇ ਰਾਹੀਂ। ਵਚਨ ਇੱਕ ਉਹ ਇਰੇਜ਼ਰ ਆ ਜਿਹੜੀ ਤੁਹਾਡੀ ਜ਼ਿੰਦਗੀ ਦੀਆਂ ਬੁਰਾਈਆਂ ਨੂੰ ਮਿਟਾਉਂਦੀ ਆ, ਤੁਹਾਡੀ ਜ਼ਿੰਦਗੀ ਦੇ ਵਿੱਚੋਂ ਵਹਿਮਾਂ ਭਰਮਾਂ ਨੂੰ ਮਿਟਾਉਂਦੀ ਆ। ਸੋ ਇਹ ਵੀ ਇੱਕ ਤਰ੍ਹਾਂ ਦੀ ਇਰੇਜ਼ਰ ਆ, ਤੁਹਾਡੀ ਜ਼ਿੰਦਗੀ ਦੀਆਂ ਬੁਰੀਆਂ ਯਾਦਾਂ ਨੂੰ ਖਤਮ ਕਰਦਾ, ਤੁਹਾਡੇ ਜ਼ਿੰਦਗੀ ਦੇ ਵਿੱਚ ਤੁਹਾਡੇ ਮਨ ਦੇ ਅੰਦਰਲੇ ਬੁਰੇ ਖਿਆਲਾਂ ਨੂੰ ਖਤਮ ਕਰਦਾ, ਤੁਹਾਡੇ ਅੰਦਰਲੀਆਂ ਬੁਰਾਈਆਂ ਨੂੰ ਖਤਮ ਕਰਦਾ। ਪਰ ਇੱਕ ਵਾਰੀ ਪੜ੍ਹਨ ਦੇ ਨਾਲ ਨਹੀਂ ਕਿ ਤੁਸੀਂ ਇੱਕ ਦਿਨ ਵਚਨ ਪੜ੍ਹ ਲਿਆ ਤੇ ਤੁਹਾਨੂੰ ਲੱਗਾ ਕਿ ਮੇਰੀ ਜ਼ਿੰਦਗੀ ਦੀਆਂ ਤੇ ਸਾਰੀਆਂ ਬੁਰਾਈਆਂ ਖਤਮ ਹੋ ਗਈਆਂ। ਨੋ, ਨੈਵਰ, ਇਦਾਂ ਨਹੀਂ ਹੁੰਦਾ। ਤੁਹਾਨੂੰ ਬੁਰਾਈ ਸਿੱਖਣ ਦੇ ਲਈ ਕਿੰਨਾ ਟਾਈਮ ਲੱਗਾ? ਇੱਕ ਵਾਰੀ 'ਚ ਤੁਸੀਂ ਬੁਰਾਈ ਨਹੀਂ ਸਿੱਖੀ, ਤੁਸੀਂ ਉਹਨੂੰ ਰਿਪੀਟ ਕਰ ਕਰਕੇ ਰਿਪੀਟ ਕਰ ਕਰਕੇ ਉਹ ਤੁਹਾਡੀ ਆਦਤ ਬਣ ਗਈ। ਇਦਾਂ ਹੀ ਹੁਣ ਰਿਪੀਟ ਕਰੋ ਵਚਨ ਨੂੰ ਤੇ ਵਚਨ ਨੂੰ ਆਪਣੀ ਆਦਤ ਬਣਾ ਲਓ। ਔਰ ਜਿੰਨਾ ਤੁਸੀਂ ਵਚਨ ਨੂੰ ਰਿਪੀਟ ਕਰਦੇ ਜਾਓਗੇ, ਜਿੰਨਾ ਤੁਸੀਂ ਵਚਨ ਨੂੰ ਜ਼ਿਆਦਾ ਪੜ੍ਹੋਗੇ, ਜਿੰਨਾ ਤੁਸੀਂ ਵਚਨ ਦੇ ਨਾਲ ਜ਼ਿਆਦਾ ਜੁੜੇ ਰਹੋਗੇ, ਉਨਾ ਹੀ ਜ਼ਿਆਦਾ ਛੇਤੀ ਤੁਸੀਂ ਉਹ ਜਿਹੜੀਆਂ ਗਲਤ ਚੀਜ਼ਾਂ ਤੁਹਾਡੇ ਅੰਦਰ ਲਿਖ ਹੋ ਗਈਆਂ ਤੁਹਾਡੀ ਇਸ ਸ਼ੀਟ ਦੇ ਉੱਤੇ ਜੋ ਪਰਮੇਸ਼ਵਰ ਨੇ ਸਾਨੂੰ ਦੇ ਕੇ ਭੇਜੀ, ਇਹਦੇ ਉੱਤੋਂ ਉਹ ਮਿਟਾਈਆਂ ਜਾਣਗੀਆਂ। ਜਿੰਨਾ ਜ਼ਿਆਦਾ ਰੈਪੀਟੇਸ਼ਨ ਚ ਜਾਓਗੇ, ਵਚਨ ਦੀ ਰੈਪੀਟੇਸ਼ਨ ਜਿਹੜੀ ਆ, ਜਿੰਨਾ ਉਹਦੇ ਵਿੱਚ ਜ਼ਿਆਦਾ ਜਾਓਗੇ, ਉਨਾ ਜ਼ਿਆਦਾ ਤੁਸੀਂ ਆਸ਼ੀਸ਼ ਨੂੰ ਲੈ ਪਾਓਗੇ। ਹਾਲੇਲੂਇਆ। ਤਾਂ ਫਸਟ ਆਫ ਆਲ ਜਦੋਂ ਵਚਨ ਸਾਡੀ ਜ਼ਿੰਦਗੀ